ਦੀਪ ਸਿੱਧੂ ਸੀ, ਲੋਕ ਜਾਨ ਦੇਣ ਨੂੰ ਤਿਆਰ ਸੀ, ਫਿਕਰ ਕੀ ਲੋਕ ਥੀਏਟਰ 'ਚ ਗਏ।
ਹੂੰ
ਕਿਵੇਂ ਆ ਭਮੀਰੀ, ਵਿਟਾਮਿਨ ਜੇ ਘਟਾਈ ਫਿਰਦਾ?
ਸਿੱਧੂ ਮੂਸੇਵਾਲਾ ਸੀ, ਲੋਕ ਬਹੁਤ ਪਿਆਰ ਕਰਦੇ ਨੇ, ਗਾਣਿਆਂ ਪਿੱਛੇ ਪਾਗਲ ਨੇ, ਪਰ ਕੀ ਲੋਕ ਥੀਏਟਰ 'ਚ ਗਏ?
ਹਾਂ
ਅਸੀਂ ਅੱਜ ਕੱਲ੍ਹ ਦੇਖਦੇ ਹਾਂ ਉਹ ਕੇ ਜੀ ਐਫ ਬਣੀ, ਹਰ ਬੰਦਾ ਕੇ ਜੀ ਐਫ ਬਣਾਉਣ ਨੂੰ ਫਿਰਦਾ ਸੀ ਪੰਜਾਬ 'ਚ, ਪੁਸ਼ਪਾ, ਕੋਈ ਹਰ ਸਾਰਾ ਬੰਦੇ ਪੁਸ਼ਪਾ ਬਣਾਉਣ ਨੂੰ ਫਿਰਦੇ ਆ।
ਹੂੰ
ਅਸੀਂ ਜਿਹੜੀ ਸਾਡੀ ਵਿਲੱਖਣਤਾ ਸੀ ਪੰਜਾਬੀ ਸਿਨੇਮੇ ਦੀ ਸਾਡੀ, ਉਹ ਕਿਤੇ ਨਾ ਕਿਤੇ ਹੁਣ ਖਤਮ ਹੋ ਰਹੀ ਆ।
ਚੰਗਾ ਰੱਬੀ, ਮੈਂ ਚੱਲਦਾ ਫਿਰ ਬਾਈ ਹੈਂ।
ਪੰਜਾਬੀ ਸਿਨੇਮਾ ਨੂੰ ਲੈ ਕੇ ਅੱਜ ਕੱਲ੍ਹ ਇੱਕ ਚਰਚਾ ਬਹੁਤ ਚੱਲਦੀ ਹੈ ਕਿ ਪੰਜਾਬ ਦੀਆਂ ਫਿਲਮਾਂ ਹੁਣ South ਵਾਲੀਆਂ ਫਿਲਮਾਂ ਨੂੰ ਟੱਕਰ ਦੇ ਸਕਦੀਆਂ ਨੇ।
ਐਵੇਂ ਉਹ ਅਸੀਂ ਖੋਤੀ ਦਾ ਗੂੰ ਪਹਾੜੀ ਚੜਾਈ ਜਾਂਦੇ ਆ।
ਪੰਜਾਬੀ ਫਿਲਮਾਂ ਦੇ ਐਕਟਰ ਜਿਹੜੇ ਨੇ ਉਹ ਅਜਿਹੇ ਸਟੰਟ ਕਰਨ ਲੱਗ ਪਏ ਨੇ ਜਿਹੜੇ ਪਹਿਲਾਂ ਨਹੀਂ ਸੀ ਹੁੰਦੇ।
ਜੋ ਜੌਨ ਇਬਰਾਹਿਮ ਨੇ ਚੱਕਿਆ, ਉਹਦਾ ਅਠਾਰਾਂ ਉੱਨੀ ਇੰਚ ਦਾ ਰੌਲਾ ਨੇ ਮੋਟਰਸਾਈਕਲ ਚੱਕਿਆ, ਉਹਨੂੰ ਸੂਟ ਕਰਦਾ ਤਾਂ ਚੱਕਿਆ ਨਾ।
ਹਾਂ, ਉਹਨੂੰ ਸੂਟ ਕਰ ਰਿਹਾ ਉਹਦੇ ਸਰੀਰ ਨੂੰ।
ਅਸੀਂ ਕਿਸੇ ਨੂੰ ਕੁਛ ਵੀ ਚੁਕਾਈ ਜਾਂਦੇ ਹਾਂ।
ਉੱਥੇ ਹੀ ਪੰਜਾਬੀ ਫਿਲਮਾਂ ਬਣਾਉਣ ਵਾਲੇ ਇੱਕ ਦੂਜੇ ਦੇ ਉੱਤੇ ਦੋਸ਼ ਲਾਉਂਦੇ ਨੇ, ਕਹਿਣਗੇ ਕਿ ਸਾਡੀ ਫਿਲਮ ਨੂੰ ਚੱਲਣ ਨਾ ਦਿੱਤਾ ਜਾਵੇ, ਇਹਨੂੰ ਲੈ ਕੇ ਅੰਦਰ ਬਹੁਤ ਸਾਜ਼ਿਸ਼ਾਂ ਚੱਲਦੀਆਂ ਨੇ।
ਮੈਨੂੰ ਨਾ ਸੋਸ਼ਲ ਮੀਡੀਆ ਦਾ ਕੇ ਰੋਣ ਦੀ ਆਦਤ ਨਹੀਂ, ਮੈਂ ਪਹਿਲੇ ਕਿਹਾ ਮਰਦਾਂ ਵਾਲੀ ਗੱਲ ਹੈ, ਮਰਦਾਂ ਵਾਂਗੂ ਹੀ ਚੱਲਾਂਗੇ।
ਹੂੰ ਜਿੱਦਣ ਸਾਡੀ ਫਿਲਮ ਰਿਲੀਜ਼ ਹੋਣੀ ਆ ਉਸੇ ਦਿਨ ਹੋਰ ਫਿਲਮ ਨੂੰ ਰਿਲੀਜ਼ ਕਰਨ ਦਾ ਜਿਹੜਾ ਐਲਾਨ ਹੋ ਜਾਂਦਾ।
ਇੱਕ ਗੱਲ ਮੈਂ ਹਮੇਸ਼ਾ ਕਹਿੰਦਾ, ਤੁਸੀਂ ਅੱਜ ਰੋ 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 ਸਕਦੇ ਹੋ ਵੀ ਵੱਡੀਆਂ ਫਿਲਮਾਂ ਵਾਲੇ ਦੇਖਦੇ ਨੇ ਜੀ, ਮੈਨੂੰ ਪਤਾ ਜਿੱਦਣ ਮੈਂ ਵੱਡਾ ਹੋਊਂਗਾ ਮੈਂ ਵੀ ਨਹੀਂ ਦੇਖੂੰਗਾ ਛੋਟੀ ਫਿਲਮ ਨੂੰ, ਮੈਂ ਕਹੂੰਗਾ ਜਿਹੜੀ ਵਧੀਆ ਡੇਟਾ ਕਰ ਦੋ ਯਾਰ, ਬਿਜ਼ਨਸ ਹੈ ਯਾਰ।
ਹੂੰ ਕੀ ਵਾਕਈ ਪੰਜਾਬੀ ਸਿਨੇਮਾ ਇੰਨਾ ਵੱਡਾ ਹੋ ਗਿਆ ਕਿ ਪੰਜਾਬੀ ਫਿਲਮਾਂ ਹੁਣ South ਦੀਆਂ ਫਿਲਮਾਂ, ਬਾਲੀਵੁੱਡ ਦੀਆਂ ਫਿਲਮਾਂ ਨੂੰ ਟੱਕਰ ਦੇ ਸਕਦੀਆਂ ਨੇ? ਮਿੱਟੀ ਫਿਲਮ ਵਾਲੇ ਬਾਈ rabbi kandola ਦਾ ਇਹਦੇ ਬਾਰੇ ਕੀ ਸੋਚਣਾ, ਆਓ ਜਾਣਦੇ ਹਾਂ।
South ਵਾਲੇ ਹੀਰੋ ਕ੍ਰੀਏਟ ਕਰ ਦੇਣਾ, ਇੱਕ ਹੀਰੋ ਹੋਊਗਾ ਜਿਹੜਾ ਸੌ ਬੰਦਿਆਂ ਨਾਲ ਲੜ ਲੂਗਾ, ਸਾਡੇ ਤਾਂ ਲੜਦੇ ਰਹੇ।
ਹੂੰ
ਮੈਂ ਹੁਣ ਪੁਸ਼ਪਾ ਦੇਖੀ, ਬਾਹਲੀ ਬਕਵਾਸ ਫਿਲਮ ਸੀ, ਪਰ ਉਹ ਐਕਟਰ ਦੀ ਪਰਫਾਰਮੈਂਸ ਨੂੰ ਤੁਸੀਂ ਕੀ ਕਹੋਗੇ?
ਹੂੰ
ਤੁਹਾਡਾ ਦੋਸਤ ਇਹ ਘਰੇ ਆ ਗਿਆ ਤੁਹਾਡੇ, ਤੁਸੀਂ ਉਹਨੂੰ ਕਹੋ ਸਾਲਾ ਭੈਣ ਕਿੱਥੇ ਹੀ ਸਾਲਿਆ ਸਵੇਰ ਤੋਂ ਤੇਰੀ ਵੇਟ ਕਰਕੇ ਮਾਰੇ ਸਾਲਾ, ਜਾਂ ਕੁਛ ਹੋਰ ਦੋ ਤਿੰਨ ਗਾਲਾਂ ਕੱਢ ਦੂੰਗਾ, ਪਰ ਨਹੀਂ ਕੱਢਦੇ ਕੈਮਰੇ ਤੇ, ਚਲੋ ਕੱਢ ਦਿੰਦੇ ਆ।
ਹੂੰ ਹਾਂ,
ਜਾਂ ਉਹਨੂੰ ਫੋਨ ਤੇ ਆ ਜਾ, ਕਿੱਥੇ ਆ ਤੂੰ ਭੈਣ ਚੋਦ ਸਾਲੇ ਤਾਂ ਆਇਆ ਹੁਣ ਹਨਾ, ਤੁਸੀਂ ਆਏ ਹੁਣ ਤੁਹਾਡੇ ਘਰ ਤੁਹਾਡਾ ਦੋਸਤ ਆਇਆ, ਹੋਰ ਵੀਰੇ ਸਤਿ ਸ਼੍ਰੀ ਅਕਾਲ, ਤੂੰ ਕਦੋਂ ਆਇਆ, ਬੇਬੇ ਜੀ ਵੀਰ ਲਈ ਚਾਹ ਲੈ ਕੇ, ਐਦਾਂ ਗੱਲ ਕਰਦੇ ਹੋ।
ਮਤਲਬ ਬਿਲਕੁਲ ਇਨਫੋਰਮਲ ਹੋ ਜਾਂਦੇ। ਹਾਂ, ਸਤਿ ਸ਼੍ਰੀ ਅਕਾਲ, ਤੁਸੀਂ Punjab twenty-three ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ ਗਰੇਵਾਲ। ਪੰਜਾਬੀ ਸਿਨੇਮਾ ਦੀ ਗੱਲ ਕਰਾਂਗੇ ਕਿਉਂਕਿ ਪੰਜਾਬੀ ਫਿਲਮਾਂ ਨੂੰ ਲੈ ਕੇ ਪਿਛਲੇ ਬਹੁਤ ਸਾਲਾਂ ਤੋਂ ਇੱਕ ਚੀਜ਼ ਤਾਂ ਚੱਲਦੀ ਹੈ, ਕਹਿੰਦੇ ਪੰਜਾਬੀ ਸਿਨੇਮਾ ਵੱਡੇ ਪੱਧਰ ਤੇ ਗਰੋ ਕਰ ਰਿਹਾ। ਪੰਜਾਬੀ ਸਿਨੇਮਾ ਦੀ ਤੁਲਨਾ ਹੁਣ South ਨਾਲ ਵੀ ਕੀਤੀ ਜਾਣ ਲੱਗੀ ਹੈ। ਪੰਜਾਬੀ ਸਿਨੇਮਾ ਬਾਲੀਵੁੱਡ ਨੂੰ ਪਿੱਛੇ ਛੱਡ ਦੂਗਾ, ਅਸੀਂ ਆਮ ਇਹੋ ਜਿਹੀਆਂ ਗੱਲਾਂ ਸੁਣਦੇ ਹਾਂ, ਪਰ ਵਾਕਿਆ ਦੇ ਵਿੱਚ ਪੰਜਾਬੀ ਸਿਨੇਮਾ ਅੱਜ ਕਿੱਥੇ ਖੜਾ? ਕੀ ਆਡੀਅੰਸ ਜਿਹੜੀ ਆ ਉਹ ਪੰਜਾਬੀ ਸਿਨੇਮੇ ਦੇ ਲਈ ਜਾਂਦੀ ਆ ਥੀਏਟਰ ਦੇ ਵਿੱਚ, ਜਾਂ ਫਿਰ ਅੱਜ ਵੀ ਜਿਹੜਾ ਆ ਉਹਨਾਂ ਨੂੰ ਉਹ ਫਿਲਮਾਂ ਵੱਧ ਪ੍ਰਭਾਵਿਤ ਕਰਦੀਆਂ ਨੇ ਜਿਨ੍ਹਾਂ ਦਾ ਬਜਟ ਵੀ ਵੱਡਾ ਹੁੰਦਾ ਤੇ ਜਿਨ੍ਹਾਂ ਦੀ ਗੱਲਬਾਤ ਵੀ ਸੌ ਕਰੋੜ ਤੋਂ ਉੱਪਰਲੇ ਕਲੱਬਾਂ 'ਚ ਹੁੰਦੀ ਆ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਅੱਜ ਪੰਜਾਬੀ ਸਿਨੇਮੇ ਨੂੰ ਲੈ ਕੇ ਕਰਾਂਗੇ, ਕਿਉਂਕਿ ਮੇਰੇ ਨਾਲ ਬਾਈ rabbi kandola ਆ। ਬਾਈ ਦਾ ਸੁਭਾਅ ਆ ਕਿ ਭੀੜ ਤੋਂ ਥੋੜਾ ਹਟ ਕੇ ਚੱਲਣਾ। ਜਿਹੜੇ ਦਾਅਵੇ ਹੁੰਦੇ ਨੇ ਕਿ ਅਸੀਂ ਦਿਨ ਮਿੱਥ ਕੇ ਫਿਲਮ ਲਿਖ ਦਿੰਨੇ ਆ, ਅਸੀਂ ਕੋਈ ਪ੍ਰੋਜੈਕਟ ਕਰਨਾ ਆ ਤਾਂ ਉਹਨੂੰ ਅਸੀਂ ਮਹੀਨੇ 'ਚ ਡੇਢ ਮਹੀਨੇ 'ਚ ਕੰਪਲੀਟ ਕਰ ਦਿੰਨਾ, ਤਾਂ ਬਾਈ ਕਹਿੰਦਾ ਮੇਰਾ ਸੁਭਾਅ ਇਹੋ ਜਿਹਾ ਨਹੀਂ ਹੈਗਾ। ਮੈਨੂੰ ਲੱਗਦਾ ਵੀ ਜਦੋਂ ਤੱਕ ਕੋਈ ਕੰਮ ਜਿਹੜਾ ਆ ਉਹ ਆਪਣਾ ਜਿੰਨਾ ਉਹਨੂੰ ਲੋੜੀਂਦਾ ਸਮਾਂ ਆ ਉਹ ਨਹੀਂ ਲਊਗਾ ਤਾਂ ਉਹ ਕੰਮ ਵਧੀਆ ਨਹੀਂ ਹੋ ਸਕਦਾ। ਬਾਈ ਦਾ ਸਵਾਗਤ ਕਰਦੇ ਆ। ਬਾਈ ਜੀ, ਜੀ ਆਇਆਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ
ਪੰਜਾਬੀ ਸਿਨੇਮਾ ਦੀ ਮੈਂ ਗੱਲ ਕੀਤੀ ਆ, ਤੁਸੀਂ ਸੁਣੀ ਆ ਨਾ, ਇਹ ਵਾਕਈ 'ਚ ਸੱਚਾਈ ਹੈਗੀ ਕਿ ਪੰਜਾਬੀ ਸਿਨੇਮਾ ਅੱਜ South ਨਾਲ ਕੰਪੇਅਰ ਹੋਣ ਲੱਗ ਗਿਆ?
South ਨਾਲ ਕੰਪੇਅਰ ਨਹੀਂ ਹੋ ਰਿਹਾ, South ਨੂੰ ਕਾਪੀ ਜ਼ਰੂਰ ਕਰ ਰਿਹਾ।
ਹਾਂ,
ਅਸੀਂ ਅੱਜ ਕੱਲ੍ਹ ਦੇਖਦੇ ਹਾਂ ਉਹ ਕੇ ਜੀ ਐਫ ਬਣੀ, ਹਰ ਬੰਦਾ ਕੇ ਜੀ ਐਫ ਬਣਾਉਣ ਨੂੰ ਫਿਰਦਾ ਸੀ ਪੰਜਾਬ 'ਚ, ਪੁਸ਼ਪਾ, ਕੋਈ ਹਰ ਸਾਰਾ ਬੰਦੇ ਪੁਸ਼ਪਾ ਬਣਾਉਣ ਨੂੰ ਫਿਰਦੇ ਆ।
ਹੂੰ
ਅਸੀਂ ਜਿਹੜੀ ਸਾਡੀ ਵਿਲੱਖਣਤਾ ਸੀ ਪੰਜਾਬੀ ਸਿਨੇਮੇ ਦੀ ਸਾਡੀ, ਉਹ ਕਿਤੇ ਨਾ ਕਿਤੇ ਹੁਣ ਖਤਮ ਹੋ ਰਹੀ ਆ।
ਹਾਂ
ਜਿਵੇਂ ਆਪਾਂ ਗੱਲ ਕਰਦੇ ਹਾਂ, ਆਪਾਂ ਕੁਝ ਵਧੀਆ ਫਿਲਮਾਂ ਦਾ ਜ਼ਿਕਰ ਕਰਾਂਗੇ ਤਾਂ ਤੁਸੀਂ ਕਹੋਗੇ ਯਾਰ ਮਿੱਟੀ ਆਈ ਸੀ, ਜਾਂ ਤੁਸੀਂ ਕਹੋਗੇ ਅੰਗਰੇਜ਼ ਆਈ ਸੀ ਯਾਰ, ਜਾਂ ਤੁਸੀਂ ਕਹੋਗੇ ਅੰਗਰੇਜ਼ ਆਈ ਸੀ, ਜਾਂ ਕਹੋਗੇ ਚੁਰਾਸੀ ਆਈ ਸੀ ਦਲਜੀਤ ਦੀ, ਡਾਕੂਆਂ ਦਾ ਮੁੰਡਾ ਆਈ ਸੀ, ਜਾਂ ਹੁਣ ਈਵਨ ਆ ਵਾਰਨਿੰਗ ਵੀ ਇੱਕ ਡਿਫਰੈਂਟ ਸਬਜੈਕਟ ਸੀ।
ਹਾਂ ਬਿਲਕੁਲ, ਡਾਕੂਆਂ ਦਾ ਮੁੰਡਾ ਵੀ, ਹਾਂ ਹੂੰ
ਉਹ ਪੰਮਾ ਜੇ ਕਿਰਦਾਰ ਦੇਖੋ ਅਮਰ ਹੁੰਦਾ, ਦੇਵ ਗਾਂਧੀ ਬਣ ਗਿਆ, ਮੈਂ ਰੱਬੀ ਬਣ ਗਿਆ, ਠੀਕ ਹੈ।
ਹਾਂ
ਤੇ ਇਹੋ ਜਿਹਾ ਜਿਹੜਾ ਸਿਨੇਮਾ ਹੈ, ਜਿਹੜਾ ਤੁਹਾਡੇ ਤੁਹਾਡਾ ਜਿਹੜੇ ਬੰਦੇ ਕਿਰਦਾਰ ਕਰਦੇ ਨੇ ਉਹਨਾਂ ਨੂੰ ਲੋਕ ਉਹ ਉਸ ਕਿਰਦਾਰ ਨੂੰ ਪਿਆਰ ਕਰਨਾ ਸ਼ੁਰੂ ਕਰ ਦਿੰਦੇ ਨੇ, ਉਹ ਸਿਨੇਮਾ ਕਿੰਨਾ ਕੁ ਆ ਰਿਹਾ ਪੰਜਾਬ 'ਚ?
ਹਾਂ ਹਾਂ
ਅਸੀਂ ਕੰਪੇਅਰ ਕਰੀ ਜਾਂਦੇ ਹਾਂ, ਅਸੀਂ ਕਹਿੰਦੇ ਅਸੀਂ ਦੋ ਕਰੋੜ ਦਾ ਪ੍ਰਮੋਸ਼ਨ ਕਰਦਾ, ਕੋਈ ਕਹਿੰਦਾ ਮੈਂ ਚਾਰ ਕਰੋੜ ਦੇ ਸਾਰੇ ਸਿੰਗਰ ਪਾਤੇ ਜੀ, ਮੈਂ ਕੋਈ ਸਿੰਗਰ ਨਹੀਂ ਵੱਡਾ ਛੱਡਿਆ, ਮੈਂ ਜਾਨੀ ਤੋਂ ਵੀ ਗਾਣਾ ਲੈ ਕੇ ਆਇਆ ਜੀ।
ਹੂੰ ਹੂੰ ਪਰ ਬਈ ਇੱਕ ਹੋਰ ਵੀ ਹੈ ਨਾ, ਤੁਸੀਂ ਦੇਖਿਆ ਹੋਣਾ ਵੀ ਅੱਜ ਕੱਲ੍ਹ ਤਾਂ ਕਿਸੇ ਵਲੌਗਰ ਨੂੰ ਨਹੀਂ ਛੱਡਦੇ ਹੈਗੇ ਪ੍ਰਮੋਸ਼ਨ ਵੇਲੇ, ਉਹ ਦੇਖਦੇ ਨੇ ਵੀ ਕਿਹਦੇ ਕੋਲੇ ਫੋਲੋਅਰ ਹੈਗੇ ਨੇ, ਬੁਲਾ ਲਓ ਬਾਈ।
ਸਟੋਰੀ ਕਿੱਥੇ ਆ? ਉਹ ਤਾਂ ਦੇਖੋ ਇੱਕ ਬਿਜ਼ਨਸ ਹੈ।
ਹਾਂ
ਪੰਜਾਬ ਦੇ ਵਿੱਚ ਜਿੰਨੇ ਕੁ ਮੈਂ ਰਿਵਿਊ ਦੇਖਦਾ ਔਰ ਉਸ ਤੋਂ ਬਾਅਦ ਮੈਂ ਫਿਲਮ ਦੇਖਦਾ, ਮੈਨੂੰ ਪਚਾਨਵੇਂ ਤੋਂ ਅਠਾਨਵੇਂ ਪਰਸੈਂਟ ਜਿਹੜੇ ਰਿਵਿਊ ਨੇ ਉਹ ਪੇਡ ਨੇ।
ਹੂੰ ਅੱਛਾ,
ਐਵੇਂ ਉਹ ਅਸੀਂ ਖੋਤੀ ਦਾ ਗੂੰ ਪਹਾੜੀ ਚੜਾਈ ਜਾਂਦੇ ਆ, ਉਹ ਹਾਲ ਹੈ।
ਹਾਂ
ਠੀਕ ਹੈ ਬਈ ਖੋਤੀ ਦਾ ਗੂੰ ਪਹਾੜੀ ਚੜਾਵੇ, ਬਾਵੇ ਆਹ ਕਰਤਾ ਆਹ ਕਰਤਾ ਆਹ ਕਰਤਾ, ਹੁੰਦਾ ਫਿਲਮ 'ਚ ਕੁਛ ਨਹੀਂ। ਦੇਖੋ ਆਡੀਅੰਸ ਹੁਣ ਬਹੁਤ ਸਿਆਣੀ ਹੋ ਗਈ ਆ, ਉਹਨੂੰ ਤੁਸੀਂ ਬਹੁਤ ਜ਼ਿਆਦਾ ਬੇਵਕੂਫ ਨਹੀਂ ਬਣਾ ਸਕਦੇ।
ਹੂੰ
ਤੁਸੀਂ ਜਾਂ ਤਾਂ ਇੱਕ ਵਧੀਆ ਫਿਲਮ ਬਣਾਉਂਦੇ ਹੋ ਸਿਨੇਮਾ, ਜਾਂ ਇੱਕ ਸੈਟਅਪ ਬਣਾਉਂਦੇ ਹੋ, ਪ੍ਰੋਜੈਕਟ ਲਾਤਾ ਜੀ, ਦੁਕਾਨ ਖੋਲ੍ਹੀ ਜੀ ਕਰਿਆਨੇ ਦੀ, ਫਲਾਨੇ ਥਾਂ ਫੈਕਟਰੀ ਲਾਤੀ ਜੀ, ਜਾਂ ਫਿਲਮ ਬਣਾਤੀ, ਜਾਂ ਸਿਨੇਮਾ ਇੱਕ ਪੈਸ਼ਨ ਹੈ, ਸਿਨੇਮਾ ਕ੍ਰੀਏਟ ਕੀਤਾ ਜਾਂਦਾ, ਸਿਨੇਮਾ ਇੱਕ ਕ੍ਰੀਏਸ਼ਨ ਹੈ। ਤੁਸੀਂ ਪਹਿਲਾਂ ਸਟੋਰੀ ਇੱਕ ਲਿਖਦੇ ਹੋ, ਫਿਰ ਤੁਸੀਂ ਇੱਕ ਉਹਦੇ ਹਿਸਾਬ ਨਾਲ ਕਾਸਟਿੰਗ ਕਰ, ਤੁਸੀਂ ਇੱਕ ਇੱਕ ਕਰਦੇ ਹੋ, ਇਹਨੂੰ ਲੈ ਲਓ, ਇਹਨੂੰ ਲੈ ਲਓ, ਇਹਨੂੰ ਲੈ ਲਓ, ਇਹਦੇ ਮਿਲੀਅਨ ਫੋਲੋਅਰ ਨੇ, ਇਹਦੇ ਚਾਰ ਮਿਲੀਅਨ ਫੋਲੋਅਰ ਨੇ, ਇਹਦੇ ਵੀਹ ਮਿਲੀਅਨ ਨੇ, ਇੱਕ ਵੀਹ ਵਾਲਾ ਲੈ ਲਓ, ਇਹ ਸਾਰਾ ਪਾ ਕੇ ਇੱਕ ਪ੍ਰੋਜੈਕਟ ਬਣਾ ਦਿਓ, ਇੰਨੇ ਕੁ ਲੋਕ ਤਾਂ ਆ ਜਾਣਗੇ।
ਹਾਂ
ਆਈਡੀਆ ਲਾਉਂਦੇ ਨੇ, ਫਿਲਮਾਂ 'ਚ ਆਈਡੀਆ ਨਹੀਂ ਲੱਗਦੇ। ਫਿਲਮ ਜੇ ਘੈਂਟ ਹੈ, ਐਂਟਰਟੇਨਮੈਂਟ ਹੈ, ਸਵਾਦ ਆਇਆ ਤਾਂ ਲੋਕ ਜਾਣਗੇ, ਜੇ ਸਵਾਦ ਨਹੀਂ ਆਇਆ ਤਾਂ ਲੋਕ ਨਹੀਂ ਜਾਣਗੇ। ਤੁਸੀਂ ਚਾਹੇ ਸ਼ਾਹਰੁਖ ਖਾਨ ਨੂੰ ਲੈ ਲਓ, ਸਲਮਾਨ ਨੂੰ ਲੈ ਲਓ, ਉਹਨਾਂ ਦੀ ਫਿਲਮਾਂ ਵੀ ਉੜ ਜਾਂਦੀਆਂ ਨੇ, ਵਾਸ਼ ਆਊਟ ਹੁੰਦੀਆਂ ਨੇ।
ਹੂੰ
ਅਜੇ ਦੇਵਗਨ ਦੀਆਂ ਫਿਲਮਾਂ ਵਾਸ਼ ਆਊਟ ਹੋਈਆਂ ਨੇ।
ਵੱਡੇ ਵੱਡੇ ਐਕਟਰਾਂ ਦੇ, ਅਕਸ਼ੇ ਕੁਮਾਰ ਦੇ, ਨਹੀਂ ਫਰਕ ਪੈਂਦਾ। ਇਹ ਪੰਜਾਬੀ ਪ੍ਰੋਡਿਊਸਰਾਂ ਨੂੰ ਸਮਝਣਾ ਪੈਣਾ ਵੀ ਅਸੀਂ ਜੇ ਆਪਣੇ ਲੋਕਾਂ ਨੂੰ ਸਿਨੇਮਾ ਦੇਵਾਂਗੇ ਤਾਂ ਲੋਕ ਥੀਏਟਰਾਂ 'ਚ ਸਾਡੀ ਫਿਲਮ ਦੇਖਣ ਜਾਣਗੇ, ਨਹੀਂ ਤਾਂ ਉਹੀ ਹੋਊਗਾ ਵੀ ਲੋਕ ਜਾ ਕੇ ਇਹ ਦੇਖ, ਜੇ ਕੋਈ ਨਹੀਂ ਟਿਕਟ ਮਿਲਦਾ ਪੰਜਾਬੀ ਦੇਖ ਲਓ।
ਹੂੰ ਬਈ ਇੱਕ ਇੱਕ ਗੱਲ ਦੱਸਿਓ, ਅਸੀਂ ਅਸੀਂ ਨਾ ਇਹ ਗੱਲ ਕਹਿ ਦਿੰਦੇ ਹਾਂ ਕਿ ਅੱਜ ਬਾਲੀਵੁੱਡ ਦੀ ਕੋਈ ਫਿਲਮ ਕਹਿ ਦੇਣਗੇ ਜੀ ਪੰਜਾਬੀ ਗਾਣੇ ਤੋਂ ਬਿਨਾਂ ਨਹੀਂ ਚੱਲਦੀ। ਅਸੀਂ ਬੜੇ ਮਾਣ ਨਾਲ ਕਹਿੰਦੇ ਹਾਂ ਵੀ ਪੰਜਾਬੀ ਗਾਣਾ ਹੋਊਗਾ ਤਾਂ ਹੀ ਫਿਲਮ ਕਾਮਯਾਬ ਆ, ਪਰ ਅਸੀਂ ਉਹਨਾਂ ਤੋਂ ਇਹ ਚੀਜ਼ ਕਿਉਂ ਨਹੀਂ ਅੱਜ ਤੱਕ ਪੰਜਾਬੀ ਸਿਨੇਮਾ ਨੇ ਸਿੱਖੀ ਵੀ ਭਾਈ ਅਸਲ 'ਚ ਕਲਾਕਾਰ ਦੀ ਕਦਰ ਹੋਣੀ ਚਾਹੀਦੀ ਆ, ਥੀਏਟਰ ਆਰਟਿਸਟ ਦੀ ਕਦਰ ਹੋਣੀ ਚਾਹੀਦੀ ਆ। ਸਾਡੇ ਤਾਂ ਇੱਥੇ ਜਿਹੜੇ ਬੰਦੇ ਦਾ ਦੌਰ ਚੱਲ ਰਿਹਾ, ਜਿਹੜੇ ਬੰਦੇ ਦੀਆਂ ਰੀਲਾਂ ਵੱਧ ਚੱਲ ਰਹੀਆਂ ਨੇ, ਉਹਦਾ ਪਤਾ ਹੀ ਥੋੜ੍ਹੇ ਦਿਨਾਂ ਬਾਅਦ ਲੱਗਦਾ ਕਿ ਯਾਰ ਇਹ ਤਾਂ ਫਲਾਣੀ ਫਿਲਮ 'ਚ ਕੰਮ ਵੀ ਕਰ ਰਿਹਾ।
ਪਰਫਾਰਮੈਂਸ ਗੱਲ ਇਹੀ ਇਹੀ ਇੱਕ ਤਾਂ ਮਤਲਬ ਹੁਣ ਕੰਨ ਇੱਧਰੋਂ ਫੜ ਲਓ ਜਾਂ ਇੱਧਰੋਂ ਫੜ ਲਓ, ਮਤਲਬ ਗੱਲ ਤਾਂ ਹੋਈ ਆ ਵੀ ਜੇ ਐਕਟਰ ਪਰਫਾਰਮ ਹੀ ਨਹੀਂ ਕਰਦਾ, ਜੇ ਉਹਨੂੰ ਕਰੈਕਟਰ ਸੂਟ ਹੀ ਨਹੀਂ ਕਰਦਾ, ਤੁਸੀਂ ਧੱਕੇ ਨਾਲ ਵੀਹ ਪੱਚੀ ਲੱਖ ਇੰਚ ਦੇ ਲੱਕ ਵਾਲੇ ਬੰਦੇ ਤੋਂ ਸੌ ਬੰਦਾ ਕਟਵਾ ਦਿਓ, ਉਹ South 'ਚ ਚੱਲ ਸਕਦਾ, ਭੋਜਪੁਰੀ ਫਿਲਮਾਂ 'ਚ ਚੱਲ ਸਕਦਾ, ਪਰ ਪੰਜਾਬ 'ਚ ਨਹੀਂ ਚੱਲ ਸਕਦਾ, ਕਿਉਂਕਿ ਪੰਜਾਬ ਆਪਣਾ ਇੱਕ ਇਤਿਹਾਸ ਲੈ ਕੇ ਚੱਲਦਾ, ਲੋਕਾਂ ਨੂੰ ਆਪਣਾ ਇਤਿਹਾਸ ਪਤਾ।
ਹੂੰ ਹਾਂ। ਹਾਂ।
South ਵਾਲੇ ਹੀਰੋ ਕ੍ਰੀਏਟ ਕਰਦੇ ਨੇ, ਇੱਕ ਹੀਰੋ ਹੋਊਗਾ ਜਿਹੜਾ ਸੌ ਬੰਦਿਆਂ ਨਾਲ ਲੜ ਲੂਗਾ, ਸਾਡੇ ਤਾਂ ਲੜਦੇ ਰਹੇ।
ਹੂੰ
ਤਾਂ ਅਸੀਂ ਤਾਂ ਕੁਛ ਕਰੀਏ ਨਾ, ਅਸੀਂ ਉੱਦਾਂ ਦਾ ਕਰੀਏ ਸਿਸਟਮ ਵੀ ਲੋਕਾਂ ਨੂੰ ਲੱਗੇ ਨਹੀਂ ਯਾਰ ਠੀਕ ਹੈ। ਪੰਜਾਬੀ ਫਿਲਮ ਪੰਜਾਬ ਨਾਲ ਹੀ ਅਗਰ ਵੱਖ ਹੋ ਜੂਗੀ, ਕਿਰਦਾਰ ਪੰਜਾਬ ਨਾਲ ਹੀ ਨਹੀਂ ਜੁੜਨਗੇ, ਤਾਂ ਫਿਰ ਪੰਜਾਬੀ ਫਿਲਮ ਪੰਜਾਬੀ ਕਾਹਦੀ ਹੋਈ?
ਹੂੰ
ਲੋਕ ਹਿੰਦੀ ਦੇਖ ਹੀ ਰਹੇ ਨੇ, ਲੋਕ South ਦੀਆਂ ਫਿਲਮਾਂ ਦਾ ਪਹਿਲੇ ਵੇਟ ਕਰਦੇ ਨੇ ਵੀ ਯਾਰ ਆਊਗੀ। ਮੈਂ ਹੁਣ ਪੁਸ਼ਪਾ ਦੇਖੀ, ਬਾਹਲੀ ਬਕਵਾਸ ਫਿਲਮ ਸੀ, ਪਰ ਉਹ ਐਕਟਰ ਦੀ ਪਰਫਾਰਮੈਂਸ ਨੂੰ ਤੁਸੀਂ ਕੀ ਕਹੋਗੇ?
ਹੂੰ
ਜਦੋਂ ਜਿਹੜਾ ਸੀਨ ਉਹ ਕਰਦਾ ਸੀ ਹਨਾ, ਉਹ ਬੰਦਾ ਉਦੋਂ ਇੱਕ ਵਾਰ ਤਾਂ ਉਹ ਸੀਨ 'ਤੇ ਤਾਂ ਰੁਕ ਜਾਂਦਾ ਸੀ।
ਹਾਂ।
ਜੋ ਡਾਂਸ ਕਰਦਾ ਸੀ ਤਾਂ ਉਹ ਕਮਾਲ, ਜੋ ਪਰਫਾਰਮੈਂਸ ਕਰਦਾ ਉਹ ਕਮਾਲ, ਐਕਸ਼ਨ ਕਰਦੇ ਉਹ ਕਮਾਲ। ਉਹ ਉਹਨਾਂ ਦੀ ਤਿਆਰੀ ਨਾਲ ਆਏ ਨੇ, ਉਹਨਾਂ ਦਾ ਸਿਨੇਮਾ ਆ, ਅਸੀਂ ਉਹਨਾਂ ਨੂੰ ਕਾਪੀ ਕਰਨ ਲੱਗ ਗਏ।
ਹੂੰ
ਸਾਡਾ ਸਿਨੇਮਾ ਅਲੱਗ ਚੱਲਦਾ, ਸਾਡੇ ਰੀਅਲਿਸਟਿਕ ਚੀਜ਼ਾਂ ਨੇ, ਕੋਈ ਸਾਡੇ ਲੋਕ ਰੀਅਲ 'ਚ ਲੜਦੇ ਰਹੇ ਨੇ।
ਅੱਛਾ, ਇੱਕ ਚੀਜ਼ ਤੁਸੀਂ ਇਹ ਕਦੇ ਅਬਜ਼ਰਵ ਕਰਨ ਦੀ ਕੋਸ਼ਿਸ਼ ਕੀਤੀ ਵੀ ਅਸਲ 'ਚ ਆਡੀਅੰਸ ਕਿਹੜੀ ਚੀਜ਼ ਤੋਂ ਅਟਰੈਕਟ ਹੁੰਦੀ ਆ, ਪੰਜਾਬੀ ਆਡੀਅੰਸ ਦੀ ਖਾਸ ਕਰਕੇ ਗੱਲ ਕਰੀਏ?
ਮੈਂ ਯਾਰ ਇਹ ਅਟਰੈਕਟ ਨਹੀਂ ਮੰਨਦਾ। ਮੈਂ ਜਦੋਂ ਪਹਿਲੀ ਮਿੱਟੀ ਅਸੀਂ ਕੀਤੀ ਸੀਗੀ, ਉਦੋਂ ਅਸੀਂ ਇੱਕ ਪ੍ਰੋਡਿਊਸਰ ਕੋਲ ਗਏ ਸੀ, ਉਹਨੇ ਸਾਡੀ ਸਕ੍ਰਿਪਟ ਹੀ ਚੱਕ ਕੇ ਮੂੰਹ 'ਤੇ ਮਾਰੀ ਸੀਗੀ।
ਹਾਂ। ਅੱਛਾ।
ਕਹਿੰਦਾ ਪੰਜਾਬ 'ਚ ਹਰਭਜਨ ਮਾਨ ਤੂੰ ਦੇਖੋ, ਉਹ ਕੈਨੇਡਾ ਮਿੱਟੀ ਵਤਨਾਂ ਦੀ ਪਤਾ ਸਾਨੂੰ ਮਾਣ ਵਤਨਾਂ ਦਾ ਕਈ ਉਸ ਦੌਰ ਦੀ ਛੇ ਸੱਤ ਫਿਲਮਾਂ ਉਹੋ ਜਿਹਾ ਕੁਛ ਲੈ ਕੇ ਆਓ।
ਦੋ ਦੋ ਹਜ਼ਾਰ ਦਸ ਦੇ ਦੌਰ ਦੀ ਗੱਲ। ਹਾਂ।
ਉਹਨੂੰ ਅਸੀਂ ਕਿਹਾ ਜੀ ਉਹੋ ਜਿਹਾ ਤਾਂ ਆਲਰੇਡੀ ਉਹ ਬਣਾ ਰਿਹਾ, ਸਾਡੀ ਕੀ ਲੋੜ ਹੈ ਇਸ ਇੰਡਸਟਰੀ 'ਚ?
ਹੂੰ
ਨਹੀਂ ਤੁਸੀਂ ਗਾਲਾਂ ਕੱਢ ਰਹੇ ਹੋ। ਮੈਂ ਕਿਹਾ ਅਸੀਂ ਗੰਦ ਹੈ, ਅਸੀਂ ਕਿਹਾ ਗੰਦ ਨਹੀਂ ਹੈਗਾ। ਸਾਡੀ ਕੁੜੀ ਨੇ ਵੀ ਇੰਨੇ ਕੱਪੜੇ ਪਾਏ ਹੋਏ ਨੇ, ਨੀਰੂ ਨੇ ਉਸ ਫਿਲਮ 'ਚ, ਉਹਨੂੰ ਜੱਫੀ ਤੱਕ ਨਹੀਂ ਪਾਈ।
ਹਾਂ।
ਇੱਕ ਕਿਰਦਾਰ ਹੁੰਦਾ ਨਾ ਵੀ ਹੱਥ ਫੜ ਕੇ ਜੱਫੀ ਪਾ ਲਈ, ਉਹ ਵੀ ਸੀਨ ਨਹੀਂ ਹੈਗਾ।
ਹੂੰ
ਜਿਹੜੀ ਲੈਂਗੁਏਜ ਹੈ ਉਹ ਸਾਡੇ ਘਰਾਂ ਦੀ ਲੈਂਗੁਏਜ, ਪਿੰਡਾਂ ਦੀ ਲੈਂਗੁਏਜ। ਅਸੀਂ ਪਿੰਡਾਂ 'ਚ ਗਾਲਾਂ ਗੂਲਾਂ ਆਮ ਕੱਢਦੇ ਹਾਂ, ਯਾਰ ਦੋਸਤ ਆਪਸ 'ਚ ਕੱਢਦੇ ਰਹਿੰਦੇ ਹਾਂ, ਜਾਂ ਗੰਦੀਆਂ ਗੱਲਾਂ ਵੀ ਕਰਦੇ ਹਾਂ ਅਸੀਂ, ਹੈ ਨਾ। ਪਰ ਉਹ 'ਚ ਚਲੋ ਆਪਾਂ ਨਹੀਂ ਕੀਤੀਆਂ ਜਾਂਦੀਆਂ, ਪਰ ਉਹ ਕਰਦੇ ਹਾਂ, ਹੈ ਨਾ।
ਹੂੰ
ਆਪਾਂ ਹੁਣ ਜਿਹੜੀ ਭਾਸ਼ਾ ਆ, ਭਾਸ਼ਾ ਤਾਂ ਉਹੀ ਹੋਊਗੀ ਜਿਹੜੀ ਅਸੀਂ ਯੂਜ਼ ਕਰਦੇ ਹਾਂ। ਹੁਣ ਤੁਸੀਂ ਮੰਨ ਲਓ ਤੁਹਾਡਾ ਦੋਸਤ ਦੇ ਘਰੇ ਆ ਗਿਆ ਤੁਹਾਡੇ, ਤੁਸੀਂ ਉਹਨੂੰ ਕਹੋ ਸਾਲਾ ਮੈਂ ਕਿੱਥੇ ਹੀ ਸਾਲਿਆ ਸਵੇਰ ਦਾ, ਤੂੰ ਤੇਰੀ ਵੇਟ ਕਰਕੇ ਮਾਰਿਆ ਸਾਲਾ, ਜਾਂ ਕੁਛ ਹੋਰ ਦੋ ਤਿੰਨ ਗਾਲਾਂ ਕੱਢ ਦਿੰਦਾ, ਪਰ ਨਹੀਂ ਕੱਢਦੇ ਕੈਮਰੇ ਤੇ, ਚਲੋ ਕੱਢ ਦਿੰਦੇ ਆ।
ਹੂੰ ਹਾਂ,
ਜਾਂ ਉਹਨੂੰ ਫੋਨ ਤੇ ਆ ਜਾ, ਕਿੱਥੇ ਆ ਤੂੰ ਭੈਣ ਚੋਦ ਸਾਲੇ ਦਾ ਆਇਆ ਹੁਣ, ਹਨਾ ਤੁਸੀਂ ਆਏ ਹੋ, ਹੁਣ ਤੁਹਾਡੇ ਘਰ ਤੁਹਾਡਾ ਦੋਸਤ ਆਇਆ, ਹੋਰ ਵੀਰੇ ਸਤਿ ਸ਼੍ਰੀ ਅਕਾਲ, ਤੂੰ ਕਦੋਂ ਆਇਆ, ਬੇਬੇ ਜੀ ਵੀਰ ਲਈ ਚਾਹ ਲੈ ਕੇ, ਐਦਾਂ ਗੱਲ ਕਰਦੇ ਹੋ?
ਮਤਲਬ ਬਿਲਕੁਲ ਇਨਫਾਰਮਲ ਹੋ ਜਾਂਦੇ ਹਾਂ।
ਇਹ ਕਿਹੜਾ ਇਹ ਸਾਡਾ ਇਹ ਸਾਡੀ ਲੈਂਗੁਏਜ ਹੈ?
ਹਾਂ
ਦਾਦਾ ਜੀ ਅੰਦਰ ਸੋ ਰਹੇ ਨੇ, ਬਾਪੂ ਜੀ ਹੁਣੇ ਆਏ ਨੇ, ਬਾਪੂ ਜੀ ਨੂੰ ਰੋਟੀ। <laughs> ਮੈਂ ਤਾਂ ਨਹੀਂ ਸੁਣੀ, ਪਤਾ ਨਹੀਂ ਸ਼ਾਇਦ ਕੋਈ ਕਿਤੇ ਪਿੰਡ ਪੁੰਡ 'ਚ ਕੋਈ ਬੋਲਦਾ ਵੀ ਹੋਊਗਾ, ਪਰ ਸਾਡੀ ਭਾਸ਼ਾ ਨਹੀਂ ਹੈਗੀ ਇਹ।
ਹੂੰ
ਸਾਡੀ ਮਰਦਾਂ ਵਾਲੀ ਭਾਸ਼ਾ ਹੈ, ਸਾਡੀ ਭਾਸ਼ਾ ਦੀ ਕਬਾਂਡ ਮਰਦਾਂ ਵਾਲੀ ਹੁੰਦੀ, ਸਾਡੀ ਗੱਲ ਮਰਦਾਂ ਵਾਲੀ ਹੁੰਦੀ। ਪੰਜਾਬ ਮਰਦਾਂ ਦੀ ਧਰਤੀ ਹੈ, ਠੀਕ ਹੈ, ਇੱਥੇ ਮਰਦਾਂ ਵਾਲੀ ਗੱਲ ਹੁੰਦੀ ਹੈ, ਹਨਾ।
ਹੂੰ
ਹੁਣ ਤੁਸੀਂ ਦੇਖੋ ਇੱਕ ਫਿਲਮ 'ਚ ਜੌਨ ਇਬਰਾਹਿਮ ਨੇ ਚੱਕਿਆ,
ਹਾਂ,
ਉਹਦਾ ਅਠਾਰਾਂ ਉੱਨੀ ਇੰਚ ਦਾ ਰੌਲਾ ਨੇ ਮੋਟਰਸਾਈਕਲ ਚੱਕਿਆ, ਉਹਨੂੰ ਸੂਟ ਕਰਦਾ ਤਾਂ ਚੱਕਿਆ ਨਾ।
ਉਹਨੂੰ ਸੂਟ ਕਰ ਰਿਹਾ ਉਹਦੇ ਸਰੀਰ ਨੂੰ।
ਅਸੀਂ ਕਿਸੇ ਨੂੰ ਕੁਛ ਵੀ ਚੁਕਾਈ ਜਾਂਦੇ ਹਾਂ, ਅਸੀਂ ਤਾਂ ਦੇਖਦੇ ਨਹੀਂ, ਸੋਚਦੇ ਹੀ ਨਹੀਂ। ਇਹ ਚੀਜ਼ਾਂ ਸਾਡੇ, ਅਸੀਂ ਕਾਪੀ ਕੈਟ ਹੋ ਗਏ ਹਾਂ ਬੇਸਿਕਲੀ, ਵੀ ਅਸੀਂ ਕੋਈ ਸੀਨ ਦੇਖ ਲਿਆ, ਯਾਰ ਉਹ ਸੀਨ ਸੀ, ਕਿਆ ਸੀਨ ਸੀ, ਇਹ ਕਰਨਾ, ਇਹ ਸ਼ਾਟ ਲੈਣਾ, ਉਹ ਸ਼ਾਟ ਸੂਟ ਕਰਦਾ ਨਹੀਂ ਕਰਦਾ, ਕਰੈਕਟਰ ਨੂੰ ਸੂਟ ਕਰਦਾ ਹੀ ਕੁਛ ਨਹੀਂ ਲੈਣਾ ਦੇਣਾ ਹੁੰਦਾ। ਫਿਲਮਾਂ ਦੀ ਸਟੋਰੀ ਹੀ ਨਹੀਂ ਹੁੰਦੀ। ਚਾ
ਅਸਲ 'ਚ ਇਹ ਗੱਲ ਵੀ ਹੁੰਦੀ ਆ ਨਾ ਬਈ ਆਹੀ ਜਿਹੜਾ ਤੁਸੀਂ ਸ਼ਾਰਟਸ ਦੀ ਗੱਲ ਕੀਤੀ ਤੇ ਵੀ ਅਸੀਂ ਉਹ ਚੀਜ਼ਾਂ ਕਰਦੇ ਹਾਂ ਜਿਹੜੀਆਂ ਕਰੈਕਟਰ ਨੂੰ ਸੂਟ ਹੀ ਨਹੀਂ ਕਰਦੀਆਂ, ਉਹ ਬੰਦੇ ਦੀ ਹਨਾ ਸਿਹਤ ਚਾਹੇ ਹੌਲੀ ਆ ਤੇ ਉਹ ਕੰਮ ਕਰ ਰਿਹਾ ਵੀ ਇਹੋ ਜਿਹੇ ਜਿਹੜੇ ਬਹੁਤ ਭਾਰੇ ਨੇ। ਪਰ ਇਹ ਬਿਆਨ ਆਉਂਦੇ ਨੇ ਨਾ, ਮੈਂ ਜੋ ਸੁਣ ਰਿਹਾ ਬੀਤੇ ਦਿਨਾਂ 'ਚ, ਕਹਿੰਦੇ ਯਾਰ ਵੀ ਅਸੀਂ ਤਾਂ ਉਹ ਚੀਜ਼ਾਂ ਕਰਦੇ ਹਾਂ ਜਿਹੜੀਆਂ ਸਿਨੇਮੇ 'ਚ ਕਦੇ ਪਹਿਲਾਂ ਨਹੀਂ ਹੋਈਆਂ ਪੰਜਾਬ ਦੇ 'ਚ, ਵੀ ਸਾਡੀ ਇਹ ਖੁਆਇਸ਼ ਸੀਗੀ ਕਿ ਪੰਜਾਬ ਦਾ ਸਿਨੇਮਾ ਵੀ ਇਹੋ ਜਿਹੀਆਂ ਚੀਜ਼ਾਂ ਕਰੇ।
ਵਧੀਆ ਗੱਲ ਹੈ, ਪਰ ਉਹ ਪ੍ਰੋਡਿਊਸਰ ਦੀ ਵੀ ਤਾਂ ਖੁਆਇਸ਼ ਹੁੰਦੀ ਨਾ ਵੀ ਪੈਸੇ ਵੀ ਵਾਪਸ ਹੋਣ,
ਹਾਂ
ਉਹ ਖੁਆਇਸ਼ ਵੀ ਤਾਂ ਦੇਖਣੀ ਪਊਗੀ ਨਾ। ਸਾਡਾ ਜਿਹੜਾ ਪੰਜਾਬੀ ਸਿਨੇਮਾ ਜੋ ਅੱਜ ਦੇ ਮੇਕਰ ਬਣਾ ਰਹੇ ਨੇ ਮੋਸਟਲੀ, ਹੈ ਨਾ, ਇਹ ਇਹ ਇਹਨਾਂ ਨੂੰ ਜਵਾਬ ਤਾਂ ਦੇਣਾ ਪਊ ਨਾ ਕਦੇ ਵੀ। ਜਦੋਂ ਪੰਜਾਬੀ ਸਿਨੇਮੇ ਨੇ ਸਿਨੇਮੇ ਦੀ ਬਰਬਾਦੀ ਦਾ ਜ਼ਿਕਰ ਹੋਇਆ ਕਰੂਗਾ ਤਾਂ ਇਹਨਾਂ ਬੰਦਿਆਂ ਦਾ ਨਾਮ ਆਇਆ ਕਰੂ ਵੀ ਯਾਰ ਇਹ ਬੰਦੇ ਸੀ, ਇਹਨਾਂ ਨੇ ਸੱਤਿਆਨਾਸ਼ ਕਰਤਾ।
ਹੂੰ
ਇੱਕ ਟਾਈਮ ਵਰਿੰਦਰ ਫਿਲਮਾਂ ਬਣਾਉਂਦਾ ਸੀ, ਉਹ ਤੋਂ ਬਾਅਦ ਇੱਕ ਦੌਰ ਆਇਆ ਜਦੋਂ ਪਾਕਿਸਤਾਨੀ ਡਾਇਲੋਗ ਆਉਣੀ, ਓਏ ਗੰਡਾਸਾ ਲੈ ਕੇ ਆ, ਓਏ ਫਲਾਣਾ, ਉਹ ਇੱਕ ਦੋ ਠੀਕ ਚੱਲੀਆਂ, ਫਿਰ ਉਹਨਾਂ ਨੇ ਪੰਜਾਬੀ ਸਿਨੇਮੇ ਨੂੰ ਖਤਮ ਕਰਤਾ। ਫਿਰ ਹਰਭਜਨ ਮਾਨ ਨੇ ਦੁਬਾਰਾ ਸ਼ੁਰੂ ਕੀਤਾ, ਜੋ ਸੱਚ ਹੈ, ਹੈ ਨਾ, ਇੱਕ ਨਾ।
ਹੂੰ
ਪਰ ਕੀ ਅਸੀਂ ਉਸ ਚੀਜ਼ ਦੇ ਅਸੀਂ ਉਸ ਉਸ ਪੱਖ ਜਾਵਾਂਗੇ ਵੀ ਯਾਰ ਅਸੀਂ ਆਪਣੇ ਥੀਏਟਰ ਨੂੰ ਆਪਣੇ, ਜਦੋਂ ਇੱਕ ਬਿਜ਼ਨਸ ਦੇ ਵਿੱਚ ਲਗਾਤਾਰ ਲੋਸ ਹੁੰਦਾ ਰਹੂਗਾ ਤਾਂ ਉਹ ਬਿਜ਼ਨਸ ਬੰਦ ਹੋ ਜਾਊਗਾ।
ਹੂੰ
ਸਾਨੂੰ ਸਿਨੇਮਾ ਕ੍ਰੀਏਟ ਕਰਨਾ ਪੈਣਾ, ਪ੍ਰੋਡਿਊਸਰਾਂ ਨੂੰ ਇਹ ਗੱਲ ਸਮਝਣੀ ਪੈਣੀ ਆ ਵੀ ਮੇਕਰ ਕੌਣ ਹੈ, ਉਹਨਾਂ ਨੂੰ ਇਹ ਹਟਾਉਣਾ ਪੈਣਾ ਵੀ ਇਹਦੇ ਦਸ ਮਿਲੀਅਨ ਫੋਲੋਅਰ ਨੇ ਤੇ ਪੰਜਾਹ ਮਿਲੀਅਨ ਨੇ ਤੇ ਵੀਹ ਮਿਲੀਅਨ ਨੇ, ਨਹੀਂ ਜਾਂਦੇ ਲੋਕ। ਫੋਲੋਅਰ ਹੋਣਾ, ਇੱਕ ਬਹੁਤ ਵਧੀਆ ਗਾਇਕ ਹੋਣਾ, ਇੱਕ ਵਧੀਆ ਐਕਟਰ ਹੋਣਾ, ਇੱਕ ਵਧੀਆ ਰਾਈਟਰ ਹੋਣਾ, ਇੱਕ ਵਧੀਆ ਡਾਇਰੈਕਟਰ ਹੋਣਾ, ਹਰ ਚੀਜ਼ 'ਚ ਫਰਕ ਹੁੰਦਾ।
ਹੂੰ
ਤੁਹਾਨੂੰ ਕੰਮ ਆਉਣਾ ਚਾਹੀਦਾ ਆਪਣਾ।
ਇੱਕ ਇੱਕ ਨਾ ਤੁਸੀਂ ਗੱਲ ਕੀਤੀ ਹੁਣੇ ਕਿ ਪੰਜਾਬੀ ਸਾਡੀ ਨਾ ਮਰਦਾਂ ਵਾਲੀ ਬੋਲੀ ਆ, ਵੀ ਅਸੀਂ ਹਨਾ ਮਤਲਬ ਬੜਾ ਪੋਲੇ ਪੋਲੇ ਜਿਹੇ ਤਰੀਕੇ ਨਾਲ ਗੱਲ ਨਹੀਂ ਕਰਦੇ। ਪਰ ਬਈ ਇੱਕ ਗੱਲ ਇਹ ਵੀ ਆ ਨਾ ਵੀ ਅੱਜ ਅਸਲ 'ਚ ਚੱਲ ਤਾਂ ਉਹ ਲੋਕ ਰਹੇ ਨੇ। ਹੁਣ ਆਪਾਂ ਗੱਲਬਾਤ ਕਰ ਰਹੇ ਹਾਂ, ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਹਨਾ, ਆਪਾਂ ਕਰਾਂਗੇ ਵੀ ਅੱਗੇ ਵੀ ਆਪਣੀ ਗੱਲਬਾਤ ਦੇ ਵਿੱਚ, ਪਰ ਤੁਸੀਂ ਤੁਸੀਂ ਮੰਨੋਗੇ ਕਿ YouTube ਤੇ Facebook ਤੇ ਲੱਖਾਂ ਮਿਲੀਅਨ ਵਿਊਜ਼ ਉਹਨਾਂ ਲੋਕਾਂ ਨੂੰ ਆ ਰਹੇ ਨੇ, ਮਤਲਬ ਜਿਨ੍ਹਾਂ ਦਾ ਆਪਾਂ ਇਹ ਨਾ ਕਹੀਏ ਕਿ ਨਾ ਬੰਦੇ ਦਾ ਵਜੂਦ ਆ ਨਾ ਜਨਾਨੀ ਦਾ ਵਜੂਦ ਆ।
ਯਾਰ ਲੋਕੀ ਰਿਲੈਕਸ ਹੋਣ ਨੂੰ ਦੇਖਦੇ ਨੇ, ਕਾਮੇਡੀ, ਚੁਟਕਲੇ, ਗੱਲਾਂ।
ਹਾਂ, ਪਰ ਉਹ ਚੀਫ ਗੈਸਟ ਬਣ ਕੇ ਵੀ ਜਾਂਦੇ ਨੇ ਕਹਿੰਦੇ।
ਦੇਖੋ ਯਾਰ ਆਹੋ, ਜਦੋਂ ਹੁਣ ਤੁਹਾਡੇ ਵਿਊ ਪੈਣ ਲੱਗ ਜਾਂਦੇ, ਤੁਹਾਨੂੰ ਲੋਕ ਪਛਾਣਨ ਲੱਗ ਜਾਂਦੇ, ਕੋਈ ਬੜੀ ਗੱਲ ਨਹੀਂ ਹੈਗੀ।
ਹਾਂ
ਫਿਲਮ ਬਣਾਉਣਾ ਇੱਕ ਬਹੁਤ ਵੱਡੀ ਗੱਲ ਹੈ। ਚਾਰ ਗੱਲਾਂ ਤੁਸੀਂ ਕਰਨ ਲੱਗ ਪਓ, ਤੁਸੀਂ ਕੋਈ ਜੋਕਰ ਬਣ ਜਾਓ, ਤੁਸੀਂ ਜਾਂ ਕੋਈ ਇਹੋ ਜਿਹੀ ਗੱਲ ਕਰ ਦਿਓ, ਲੋਕਾਂ ਨੂੰ ਪਸੰਦ ਆ ਗਈ, ਵਾਇਰਲ ਹੋ ਜਾਊਗੀ ਯਾਰ।
ਹੂੰ
ਜਾਂ ਤੁਸੀਂ ਸੋਹਣੇ ਸੁਨੱਖੇ ਹੋ, ਕੁੜੀਆਂ ਸੋਹਣੀਆਂ ਨੇ, ਫਿਗਰਾਂ ਸੋਹਣੀਆਂ ਨੇ, ਮੁੰਡੇ ਦੇਖੀ ਜਾਂਦੇ ਨੇ, ਠੀਕ ਹੈ, ਉਹ ਇੱਕ ਵੱਖਰਾ ਮੁੱਦਾ ਹੋ ਗਿਆ। ਪਰ ਉਹ ਚਾਰ ਸੌ ਰੁਪਇਆ ਖਰਚ ਕਰਕੇ ਕੀ ਜਾਂਦੇ ਨੇ? ਤੁਸੀਂ ਸਭ ਤੋਂ ਵੱਡਾ ਸਟਾਰ ਕਿਹਨੂੰ ਮੰਨਦੇ ਹੋ ਪੰਜਾਬੀ ਇੰਡਸਟਰੀ ਦਾ? ਤੁਸੀਂ ਦੱਸੋ ਕਿਹੜਾ, ਕਿਹਨੂੰ ਮੰਨਦੇ ਹੋ ਸਭ ਤੋਂ ਵੱਡਾ ਸਟਾਰ ਰਿਹਾ ਹੋਵੇ?
ਹੂੰ ਮੌਜੂਦਾ ਸਮੇਂ ਪੰਜਾਬ ਪੰਜਾਬੀ ਦੇ ਵਿੱਚ ਅਮਰਿੰਦਰ ਗਿੱਲ ਦੀਆਂ ਫਿਲਮਾਂ ਦਾ ਬਹੁਤ ਜ਼ਿਕਰ ਹੁੰਦਾ। ਅਮਰਿੰਦਰ ਗਿੱਲ ਨੂੰ ਕਿਹਾ।
ਦੇਖੋ, ਅਮਰਿੰਦਰ ਫਿਲਮ ਇੱਕ ਵਧੀਆ ਮੇਕਰ ਹੈ, ਉਹ ਬੰਦਾ ਇੱਕ ਸੈਂਸੀਬਲ ਸਿਨੇਮਾ ਬਣਾਉਂਦਾ, ਠੀਕ ਹੈ।
ਹਾਂ
ਮੈਂ ਇਹ ਗੱਲ ਕਰਦਾ ਸੀ ਵੀ ਜਿਵੇਂ ਸਿੱਧੂ ਮੂਸੇਵਾਲਾ ਸੀ, ਲੋਕ ਬਹੁਤ ਪਿਆਰ ਕਰਦੇ ਨੇ, ਗਾਣਿਆਂ ਪਿੱਛੇ ਪਾਗਲ ਨੇ, ਪਰ ਕੀ ਲੋਕ ਥੀਏਟਰ 'ਚ ਗਏ?
ਹਾਂ
ਦੀਪ ਸਿੱਧੂ ਸੀ, ਲੋਕ ਜਾਨ ਦੇਣ ਨੂੰ ਤਿਆਰ ਸੀ, ਫਿਕਰ ਕੀ ਲੋਕ ਥੀਏਟਰ 'ਚ ਗਏ?
ਹੂੰ
ਤੁਸੀਂ ਦੇਖੋ ਨਾ, ਹੋਰ ਵੀ ਬਹੁਤ ਸਾਰੇ ਇਹੋ ਜਿਹੇ ਕਲਾਕਾਰ ਨੇ ਜਿਹੜੇ ਆਪਣੇ ਨੇ। ਬੱਬੂ ਮਾਨ ਸਾਹਿਬ ਇੱਕ ਲੈਜੈਂਡ ਲੈਵਲ 'ਤੇ ਗਏ, ਲੋਕ ਥੀਏਟਰ 'ਚ ਗਏ?
ਹਾਂ
ਹਸ਼ਰ ਤੋਂ ਨਹੀਂ ਗਏ, ਕਿਉਂਕਿ ਉਹਨਾਂ ਨੂੰ ਸਵਾਦ ਨਹੀਂ ਆਇਆ। ਉਹ ਜਦੋਂ ਉਹ ਬੰਦਾ ਚਾਰ ਪੰਜ ਜਣੇ ਰੁਪਈਆ ਪੈਸੇ ਖਰਚਦੇ ਨੇ, ਉੱਥੇ ਪੌਪਕੌਰਨ ਵੀ ਖਾਂਦੇ ਨੇ, ਉਦੋਂ ਉਹ ਜਾ ਕੇ ਆਲੂ ਅਰਜੁਨ ਨੂੰ ਦੇਖਦੇ ਨੇ, ਕਿਉਂਕਿ ਉਹਨਾਂ ਨੂੰ ਫਿਰ ਸਵਾਦ ਆ ਗਿਆ ਯਾਰ।
ਹੂੰ
ਦਾਨ ਪੁੰਨ ਥੋੜ੍ਹੀ ਕਰਨਗੇ ਨੇ ਵੀ ਪੰਜਾਬੀ ਇੰਡਸਟਰੀ ਤਾਂ ਚਾਰ ਸੌ ਰੁਪਏ ਗੋਲਕ 'ਚ ਪਾਈ ਜਾਓ ਯਾਰ। ਤੁਹਾਨੂੰ ਲੋਕਾਂ ਨੂੰ ਸਵਾਦ ਲਿਆਉਣਾ ਪੈਣਾ, ਤੁਹਾਨੂੰ ਐਕਟਰਾਂ ਨੂੰ ਲੈਣਾ ਪੈਣਾ, ਤੁਹਾਨੂੰ ਉਹੋ ਜਿਹੇ ਦੇਖਣਾ ਪੈਣਾ, ਸਟੋਰੀਆਂ ਸੁਣਨੀਆਂ ਪੈਣੀਆਂ ਨੇ ਵੀ ਵਨ ਲਾਈਨ ਸੁਣਾ ਦਿੰਦੇ ਨੇ, ਬਾਅਦ ਚੋਂ ਸੀਨ ਕਿਤੇ ਵੀ ਜੋੜ ਦਿੰਦੇ ਨੇ ਜਾ ਕੇ।
ਹੂੰ
ਤੁਹਾਨੂੰ ਸਵਾਦ ਨਹੀਂ ਆਊਗਾ, ਤੁਹਾਨੂੰ ਤੁਸੀਂ ਸਿਨੇਮੇ 'ਚ ਨਹੀਂ ਜਾਓਗੇ। ਆਪਾਂ ਵੀ ਸੁਣੀਦਾ ਹੀ ਆ ਵੀ ਯਾਰ ਉਹ ਫਿਲਮ ਬਹੁਤ ਚੱਲ ਗਈ ਯਾਰ, ਪੁਸ਼ਪਾ ਬਕਵਾਸ ਹੈ ਯਾਰ, ਥ੍ਰੀ ਟੂ ਬਕਵਾਸ ਹੈ, ਪਹਿਲੀ ਬਹੁਤ ਸੋਹਣੀ ਸੀ। ਇੱਦਾਂ
ਅੱਛਾ, ਇੱਕ ਨਾ ਇੱਕ ਸੁਣਦੇ ਬਾਲੀਵੁੱਡ ਨੂੰ ਲੈ ਕੇ ਚੱਲਦੀਆਂ ਹੁੰਦੀਆਂ ਸੀ ਚਰਚਾਵਾਂ ਕਿ ਬਾਲੀਵੁੱਡ ਦੇ ਵਿੱਚ ਨਾ ਵੀ ਅਲੱਗ-ਅਲੱਗ ਲੌਬੀਆਂ ਕੰਮ ਕਰਦੀਆਂ ਨੇ, ਵੀ ਉਹ ਫਲਾਣਾ ਹਨਾ ਜਿਹੜਾ ਆ ਉਹ ਉਹਨਾਂ ਦਾ ਅੱਗੇ ਨਾ ਆ ਜਾਵੇ। ਮਤਲਬ ਪੰਜਾਬੀ ਫਿਲਮਾਂ ਨੂੰ ਲੈ ਕੇ ਵੀ ਹੁਣ ਇੱਕ ਤਾਜ਼ਾ ਹਰਦੀਪ ਗਰੇਵਾਲ ਨੇ ਬੜਾ ਦੋਸ਼ ਲਾਇਆ, ਕਹਿੰਦੇ ਯਾਰ ਵੀ ਅਸੀਂ ਪਹਿਲਾਂ ਫਿਲਮ ਰਿਲੀਜ਼ ਕਰਨ ਦੀ ਤਰੀਕ ਪਿਛਲੇ ਸਾਲ ਰੱਖੀ, ਫਿਰ ਅਸੀਂ ਨੇ ਕਿਸੇ ਹੋਰ ਨੇ ਉਹ ਤਰੀਕ ਰੱਖ ਲਈ, ਅਸੀਂ ਫੇਰ ਗਾਂਹ ਕਰ ਲਈ। ਮਤਲਬ ਵੀ ਪੰਜਾਬੀ ਫਿਲਮਾਂ ਕੀ ਇੰਨੀ ਗਿਣਤੀ 'ਚ ਵੱਧ ਬਣ ਗਈਆਂ ਵੀ ਇੱਕੋ ਦਿਨ ਦੋ ਦੋ ਫਿਲਮਾਂ, ਤਿੰਨ ਤਿੰਨ ਫਿਲਮਾਂ ਰਿਲੀਜ਼ ਹੋਣ?
ਦੇਖੋ ਯਾਰ, ਇਹ ਨਾ ਇਹ ਮੈਂ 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 ਇਹਨਾਂ ਚੀਜ਼ਾਂ ਪਰ ਮੈਂ ਦੋਸ਼ ਨਹੀਂ ਲਾਉਂਦਾ। ਮੈਨੂੰ ਨਾ ਸੋਸ਼ਲ ਮੀਡੀਆ ਦਾ ਕਿ ਰੋਣ ਦੀ ਆਦਤ ਨਹੀਂ। ਮੈਂ ਪਹਿਲੇ ਕਿਹਾ ਮਰਦਾਂ ਵਾਲੀ ਗੱਲ ਹੈ, ਮਰਦਾਂ ਵਾਂਗੂ ਹੀ ਚੱਲਾਂਗੇ, ਠੀਕ ਹੈ।
ਹੂੰ
ਜੇ ਇਹਨਾਂ ਨਾਲ ਗੱਲ ਹੁੰਦੀ ਆ ਠੋਕ ਕੇ ਕਹੀਦਾ। ਮੈਂ ਫਿਲਮ ਮਸੰਦ ਕੀਤੀ ਸੋਲਾਂ ਸਤੰਬਰ, ਨਾਲੇ ਮੈਂ ਪੁੱਛ ਕੇ ਕੀਤੀ ਨਾਲੇ ਉਹਨਾਂ ਪ੍ਰੋਡਕਸ਼ਨ ਹਾਊਸਿਸ ਨੂੰ, ਜਿਵੇਂ ਆਹ ਜਿਹੜੇ ਵੀ ਜਿਨ੍ਹਾਂ ਦੀ ਫਿਲਮ ਸੀ ਉਦੋਂ ਹੀ, ਅਤੇ ਮੈਂ ਡੇ ਪੋਸਟਰ ਪਾਤਾ, ਡੇਟ ਅਨਾਊਂਸ ਕਰਤੀ।
ਹਾਂ
ਚਾਰ ਪੰਜ ਦਾ ਇੱਕ ਨੀਰੂ ਬਾਜਵਾ ਦੀ ਫਿਲਮ ਦਾ ਪੋਸਟਰ ਆ ਗਿਆ ਸੇਮ ਤੇ, ਇੱਕ ਮੋਹ ਆ ਗਈ, ਉਹ ਉਹ ਸ਼ਾਇਦ ਪਤਾ ਨਹੀਂ ਜਗਦੀਪ ਦੀ ਸੀਗੀ ਮੋਹ, ਇੱਕ ਨੀਰੂ ਦੀ ਫਿਲਮ ਸੀ ਕੋਈ, ਪਤਾ ਨਹੀਂ ਮੈਨੂੰ ਨਾਮ ਹੁਣ ਫਿਲਮ ਦਾ ਨਾਮ ਯਾਦ ਨਹੀਂ।
ਹੂੰ। ਅੱਛਾ।
ਚਲੋ ਮੈਂ ਯਾਰ ਸਾਡਾ ਡਿਸਟ੍ਰੀਬਿਊਟਰ ਦਾ ਵੀ ਦੋਨੋਂ ਵੱਡੀਆਂ ਆ ਗਈਆਂ, ਤੁਹਾਨੂੰ ਹਟਣਾ ਪੈਣਾ ਹੈ ਨਾ। ਬੰਦਾ ਡਰਦਾ ਪ੍ਰੋਡਿਊਸਰ ਜਿਹਦੇ ਪੈਸੇ ਲੱਗੇ ਹੁੰਦੇ ਨੇ। ਪ੍ਰੋਡਿਊਸਰ ਕਹਿੰਦਾ ਹਾਂ ਹਾਂ ਯਾਰ ਸ਼ੋਅ ਨਹੀਂ ਮੈਨੇ, ਹਟ ਜਾਓ ਹਟ ਜਾਓ, ਹਟ ਗਏ। ਸੋਲਾਂ ਸਤੰਬਰ ਤੋਂ ਫਿਰ ਅਸੀਂ ਸ਼ਾਇਦ ਹੋਰ ਅੱਗੇ ਗਏ। ਹਾਂ, ਫਿਰ ਇਕੱਤੀ ਸਤੰਬਰ ਨੂੰ ਬਾਬੇ ਭੰਗੜਾ ਪਾਉਂਦੇ ਸੀਗੀ, ਆਪਾਂ ਸੱਤ ਅਕਤੂਬਰ ਨੂੰ ਕਰਤੀ ਵੀ ਸੱਤ ਨੂੰ ਕਰ ਦਿਓ ਯਾਰ, ਹੈ ਨਾ, ਵੀ ਚਲੋ ਦਲਜੀਤ ਦੀ ਫਿਲਮ ਇੱਕ ਹਫ਼ਤੇ ਬਾਅਦ ਕਰ ਲਓ।
ਅੱਛਾ। ਹਾਂ। ਹੂੰ।
ਹੁਣ ਸੱਤ ਸੱਤ ਨੂੰ ਉਹ ਰਿਲੀਜ਼ ਹੋ ਗਈ ਸਿਲਵੇਨੀਅਮ, ਪਤਾ ਨਹੀਂ ਕੀ ਸੀ ਉਹ, ਰਾਜਾ ਰੂਜਿਆਂ ਦੀ ਫਿਲਮ ਸੀ South ਦੀ। ਦਲਜੀਤ ਹੁਣੀ ਚੱਕ ਕੇ ਆ ਗਏ ਸੱਤ ਅਕਤੂਬਰ ਨੂੰ। ਫਿਰ ਡਿਸਟ੍ਰੀਬਿਊਟਰ ਕਹਿੰਦਾ ਨਹੀਂ, ਫਿਰ ਅੱਗੇ ਜਾਓ। ਆਪਾਂ ਇਹ ਗਿਆਰਾਂ ਨੂੰ ਵੀ ਸਿਨੇਮਾ ਡੇ ਆ, ਗਿਆਰਾਂ ਨਵੰਬਰ ਨੂੰ ਕਰਦੇ ਹਾਂ ਆਪਾਂ, ਹੁਣ ਪੋਸਟਰ ਪਾ ਚੁੱਕੇ ਹਾਂ, ਠੀਕ ਆ। ਹੋਰ ਦੋ ਤਿੰਨ ਫਿਲਮਾਂ ਨੇ ਸਿਨੇਮਾ ਡੇ ਆ, ਹੈ ਨਾ। ਇਹਦੀ ਆਹ ਆ ਗਈ ਚੋਬਰ, ਸੇਮ ਡੇ ਅਨਾਉਂਸ ਹੋ ਗਈ।
ਅੱਛਾ।
ਪ੍ਰੋਡਿਊਸਰ ਫੇਰ ਕਵੇ ਯਾਰ ਕਿੱਦਾਂ ਕਿੱਦਾਂ ਕਿੱਦਾਂ, ਉਹਨਾਂ ਨੇ ਕਰ ਕਰਾ ਕੇ ਉਹ ਅਠਾਰਾਂ ਨਵੰਬਰ ਕਰਤੀ। ਹੁਣ ਅੱਧੀ ਦੁਨੀਆ ਨੂੰ ਇਹ ਡੇਟਾਂ ਬਦਲ ਗਈਆਂ ਚਾਰ, ਅੱਧੀ ਨੂੰ ਇਹ ਲੱਗਿਆ ਵੀ ਬੈਨ ਹੋ ਗਈ, ਹੈ ਨਾ, ਕਿਉਂਕਿ ਕੇਸ ਹੋ ਗਏ ਉਹਨੇ ਨੂੰ, ਕਈ ਥੀਏਟਰਾਂ ਤੱਕ ਪਹੁੰਚ ਗਏ, ਹੈ ਨਾ, ਪ੍ਰਸ਼ਾਸਨ ਪਹੁੰਚ ਗਿਆ ਥੀਏਟਰਾਂ ਤੱਕ ਵੀ ਨਹੀਂ ਲੱਗਣੀ ਚਾਹੀਦੀ, ਰੌਲਾ ਪੈ ਜੂ, ਉਹ ਸਾਰੇ ਇਸੇ ਤਾਂ ਫਿਲਮ ਦੱਬੀ ਗਈ।
ਹੂੰ।
ਪਰ ਮੈਂ ਕਦੇ ਆ ਕੇ ਇਹ ਨਹੀਂ ਕਹਿੰਦਾ, ਕਿਉਂਕਿ ਮੈਨੂੰ ਇੱਕ ਗੱਲ ਮੈਂ ਹਮੇਸ਼ਾ ਕਹਿੰਦਾ, ਤੁਸੀਂ ਅੱਜ ਰੋ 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 ਸਕਦੇ ਹੋ ਵੀ ਵੱਡੀਆਂ ਫਿਲਮਾਂ ਵਾਲੇ ਦੇਖਦੇ ਨੇ ਜੀ, ਮੈਨੂੰ ਪਤਾ ਜਿੱਦਣ ਮੈਂ ਵੱਡਾ ਹੋਊਂਗਾ ਮੈਂ ਵੀ ਨਹੀਂ ਦੇਖੂੰਗਾ ਛੋਟੀ ਫਿਲਮ ਨੂੰ।
ਹੂੰ।
ਮੈਂ ਕਹੂੰਗਾ ਜਿਹੜੀ ਵਧੀਆ ਡੇਟ ਕਰ ਦੋ ਯਾਰ, ਬਿਜ਼ਨਸ ਹੈ ਯਾਰ,
ਹੂੰ।
ਕੋਈ ਭੀਖ ਥੋੜ੍ਹੀ ਮੰਗ ਰਹੇ ਆ ਯਾਰ, ਫਿਲਮ ਬਣਾਈ ਆ, ਲਾਵਾਂਗੇ ਜਿਹੜੀ ਡੇਟ ਤੇ ਲੱਗੂਗੀ। ਜਦੋਂ ਮੈਨੂੰ ਲੱਗੂ ਮੇਰੀਆਂ ਫਿਲਮਾਂ ਚੱਲਦੀਆਂ ਨੇ, ਕੀ ਮੈਂ ਦੇਖੂੰਗਾ ਵੀ ਉਦੋਂ ਹਰਦੀਪ ਗਰੇਵਾਲ ਦੀ ਫਿਲਮ ਹੈ? ਕੀ ਹਰਦੀਪ ਗਰੇਵਾਲ ਦੇਖੂਗਾ ਬਈ ਰੱਬੀ ਦੀ ਫਿਲਮ ਹੈ? ਜੇ ਰੱਬੀ ਨਹੀਂ ਚੱਲਦਾ ਯਾਰ ਤਾਂ ਇਹਦੀ ਫਿਲਮ ਹੈ ਯਾਰ, ਲਾ ਦਿਓ ਯਾਰ, ਵੀ ਇਹਦੇ ਨਾਲ ਨਾ ਲਾਓ, ਅੱਗੇ ਲਾ ਦਿਓ, ਅੱਗੇ ਲਾ ਦਿਓ।
ਹੂੰ।
ਹਿੰਦੀ ਫਿਲਮਾਂ ਵੀ ਹੁੰਦੀਆਂ ਨੇ, South ਦੀਆਂ ਵੀ ਹੁੰਦੀਆਂ ਨੇ, ਡੇਟਾਂ ਐਵੇਂ ਨਿਕਲਦੀਆਂ ਨੇ ਯਾਰ, ਹੈ ਨਾ।
ਹਾਂ,
ਸਾਨੂੰ ਵੀ ਨਹੀਂ ਸ਼ੋਅ ਮਿਲਦੇ, ਪਰ ਆਪਾਂ ਕਹਿੰਦੇ ਹਾਂ ਵੀ ਠੀਕ ਹੈ, ਮਿਹਨਤ ਹੈ, ਅਸੀਂ ਸਾਨੂੰ ਪਰਮਾਤਮਾ ਨੇ ਓਡੀ ਅਕਲ ਦਿੱਤੀ ਹੈ ਫਿਲਮ ਮੇਕਿੰਗ ਦੀ, ਓਡਾ ਟੈਲੈਂਟ ਦਿੱਤਾ ਵੀ ਇੱਕ ਦਿਨ ਇੱਕ ਘੈਂਟ ਫਿਲਮ ਬਣਾ ਕੇ ਫਿਰ ਦੁਬਾਰਾ ਖੜ੍ਹ ਜਾਂਗੇ ਅੱਗੇ।
ਯਾਨੀ ਜਿਵੇਂ ਜਦੋਂ ਪਰ ਇੱਕ ਇੱਕ ਪਾਸੇ ਤਾਂ ਇਹ ਇਹ ਗੱਲ ਕਰਦੇ ਆ ਨਾ ਸਾਰੇ, ਕਹਿਣਗੇ ਕਿ ਅਸੀਂ ਪੰਜਾਬੀ ਸਿਨੇਮੇ ਨੂੰ ਅੱਗੇ ਲਿਜਾਣਾ ਚਾਹੁੰਦੇ ਆ।
ਸਿੰਪਥੀ ਕਿਉਂ ਲੈਣੀ ਆ ਅਸੀਂ ਯਾਰ? ਇਹ ਬਿਜ਼ਨਸ ਹੈ ਕੋਈ। ਤੁਸੀਂ ਇੱਕ ਮੈਨੂੰ ਗੱਲ ਦੱਸੋ, ਤੁਸੀਂ ਅੱਜ ਨਿਊਜ਼ ਚੈਨਲ ਚਲਾਉਂਦੇ ਹੋ, ਤੁਸੀਂ ਦੂਜੇ ਨਿਊਜ਼ ਚੈਨਲ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰੋਗੇ ਵੀ ਅਸੀਂ ਤਾਂ ਅਸੀਂ ਪੰਜਾਬੀ ਮੀਡੀਆ ਨੂੰ ਅੱਗੇ ਲੈ ਕੇ ਜਾਣਾ ਹੁੰਦਾ ਕਦੇ?
ਹਾਂ। ਹਾਂ,
ਵੀਰੇ ਸੱਚ ਸੱਚ ਹੁੰਦਾ ਯਾਰ। ਮੈਂ ਪਹਿਲੇ ਹੀ ਕਹਿੰਦਾ ਡਬਲ ਮਖੌਟਾ ਕਰਕੇ ਕਿਤੇ ਬੈਠ ਕੇ ਚੰਗੀਆਂ ਚੰਗੀਆਂ ਗੱਲਾਂ ਕਰਨੀਆਂ, ਇਹਦੀ ਆਦਤ ਨਹੀਂ ਹੈਗੀ।
ਮਤਲਬ ਇੰਡਸਟਰੀ, ਫਿਲਮ ਇੰਡਸਟਰੀ ਹਰ ਬੰਦਾ ਪੈਸਾ ਕਮਾਉਣ ਦੇ।
ਹਰ ਬੰਦਾ ਪੈਸਾ ਲਾ ਕੇ ਆਇਆ, ਉਹਨੂੰ ਜਿਹੜੀ ਡੇਟ ਵਧੀਆ ਲੱਗਦੀ ਆਪਣੀ ਫਿਲਮ ਅਨਾਉਂਸ ਕਰਦਾ। ਉਹਨਾਂ ਦਾ ਵੀ ਯਾਰ ਫਲਾਨੇ ਹਿੰਦੀ ਵੱਡੀ ਆ ਰਹੀ ਤੋਂ ਅਗਲੇ ਹਫਤੇ ਕਰ ਦੋ ਯਾਰ, ਇਹ ਮਾਰਨ।
ਹੂੰ। ਹੂੰ।
ਮੈਂ ਤੁਹਾਨੂੰ ਦੱਸਿਆ ਦਲਜੀਤ ਵਰਗਾ ਐਕਟਰ ਦੀ ਫਿਲਮ ਹਟਾਉਣੀ ਪਈ ਬਾਬੇ ਭੰਗੜਾ ਪਾਉਂਦੇ ਇਕੱਤੀ ਸਤੰਬਰ ਤੋਂ, ਨਹੀਂ ਤੀਹ ਸੀ ਸ਼ਾਇਦ, ਹਾਂ ਤੀਹ ਸੀ, ਸੱਤ ਅਕਤੂਬਰ, ਹਾਂ।
ਹੂੰ।
ਇਹ ਇਹ ਇਹਦੇ 'ਚ ਇਹ ਨਹੀਂ ਹੈਗਾ ਵੀ ਅਸੀਂ ਹਟ ਕੇ ਦੋ ਭੇੜ ਨੂੰ ਨਾ, ਇੰਨਾ ਲੌਜੀਕ ਕੌਣ ਦੇਖਦਾ ਯਾਰ? ਤੁਸੀਂ ਦੇਖਦੇ ਹੋ?
ਹੂੰ।
ਕੋਈ ਨਹੀਂ ਦੇਖਦਾ। ਜਿੱਦਣ ਤੁਸੀਂ ਉਸ ਲੈਵਲ ਤੇ ਹੋਵੋਗੇ ਵੀ ਤੁਹਾਨੂੰ ਪਤਾ ਸਾਡੀ ਦਾ ਸਾਨੂੰ ਤਾਂ ਲੋਕ ਆਉਂਦੇ ਨੇ, ਸਾਨੂੰ ਥੀਏਟਰ ਮਿਲਣਗੇ, ਦੂਜੀ ਉਹ ਛੋਟੀ ਫਿਲਮ 'ਚ ਅਸੀਂ ਖੜ ਜਾਂਗੇ, ਇਹਨੂੰ ਨਹੀਂ ਮਿਲਣਗੇ, ਤੁਸੀਂ ਵੀ ਉਦੋਂ ਡੇਟ ਨਹੀਂ ਬਦਲੋਗੇ ਯਾਰ।
ਹਾਂ।
ਇਹ ਇਹ ਸੱਚ ਹੈ। ਔਰ ਮੈਂ ਤਾਂ ਕਹਿੰਦਾ ਇਹ ਮੈਂ ਮੈਨੂੰ ਕੋਈ ਗਿਲਾ ਨਹੀਂ ਅਗਰ ਮੇਰੀ ਡੇਟਾਂ ਤੇ ਕਿਸੇ ਨੇ ਅਨਾਉਂਸ ਕੀਤੀਆਂ ਯਾਰ। ਜਿੱਦਣ ਮੇਰਾ ਜਿੱਦਣ ਸਾਡੀ ਚੱਲੂਗੀ, ਅਸੀਂ ਵੀ ਚੰਮ ਦੀਆਂ ਚਲਾਵਾਂਗੇ। ਜਿਹੜੀ ਡੇਟ ਮਿਲੂ, ਵਧੀਆ ਲੱਗੂ, ਅਸੀਂ ਅਨਾਉਂਸ ਕਰਾਂਗੇ। ਅਸੀਂ ਥੋੜੀ ਪੋਸਟਰ ਦੇਖਾਂਗੇ ਵੀ ਆਹ ਅਨਾਉਂਸ ਆ, ਅਨਾਉਂਸ ਆ, ਅਨਾਉਂਸ ਹੈ। ਜਿਹਨੇ ਫਿਲਮ ਬਣਾਈ ਹੈ ਉਹ ਉਹ ਲੈ ਕੇ ਚੱਲੂਗਾ।
ਤੁਹਾਡਾ ਹਾਂ।
ਮੈਂ ਮਿੱਟੀ ਦੇ ਚਾਰ ਪ੍ਰੋਡਿਊਸਰਾਂ ਨੂੰ ਮਨਾ ਕਰ ਚੁੱਕਾ ਮਿੱਟੀ ਟੂ ਲਈ। ਮੈਨੂੰ ਵਧੀਆ ਪ੍ਰੋਡਿਊਸਰ ਚਾਹੀਦਾ ਜਿਹੜਾ ਜਿਹੜਾ ਠੋਕ ਕੇ ਪ੍ਰਮੋਸ਼ਨ ਕਰੇ। ਅਕਸਰ ਮੇਰੇ ਫਿਲਮਾਂ ਪ੍ਰਮੋਸ਼ਨ ਹੋਣ ਰਹੀਆਂ ਨੇ, ਉਹ ਵਧੀਆ ਹੁੰਦੇ ਨੇ, ਬਾਅਦ ਚੋਂ ਲੋਕ ਦੇਖਦੇ ਨੇ ਬਾਈ ਇਹ ਤਾਂ ਪਤਾ ਹੀ ਨਹੀਂ ਲੱਗਾ ਯਾਰ, ਮਿੱਟੀ ਤਾਂ ਆ ਗਈ, ਪਤਾ ਹੀ ਨਹੀਂ ਲੱਗਾ, ਡੀਵੀਡੀ ਤੇ ਦੇਖੀ, ਮਿੱਟੀ ਵਿਰਾਸਤ ਬੱਬਰਾਂ ਦੀ ਪਤਾ ਹੀ ਨਹੀਂ ਲੱਗਾ ਕਦੋਂ ਲੱਗੀ, ਮਸੰਦ ਦਾ ਅਸੀਂ ਲੱਗੇ ਬੈਨ ਹੋ ਗਏ ਤਾਂ ਲੱਗ ਗਈ ਸੀ।
ਹੂੰ।
ਜਾਂ ਐਕਚੁਅਲੀ ਲੈਕ ਆਫ ਪ੍ਰਮੋਸ਼ਨ ਰਿਹਾ ਮੇਰੇ ਨਾਲ ਹਮੇਸ਼ਾ ਡੈਸਟਨੀ 'ਚ ਕਿ ਮੇਰੀ ਵਧੀਆ ਫਿਲਮ ਨੂੰ ਵੀ ਓਡਾ ਪ੍ਰਮੋਸ਼ਨ ਨਹੀਂ ਮਿਲਿਆ।
ਹਾਂ।
ਲੋਕਾਂ ਦੀਆਂ ਫੁੱਦੂ ਫੁੱਦੂ ਫਿਲਮਾਂ ਦੇ ਦੋ ਦੋ ਤਿੰਨ ਤਿੰਨ ਕਰੋੜ ਦੇ ਪ੍ਰਮੋਸ਼ਨ ਹੁੰਦੇ ਨੇ, ਠੀਕ ਹੈ। ਤੇ ਮੈਂ ਫਿਰ ਇਸ ਲਈ ਮੈਨੂੰ ਮੈਂ ਉਸੇ ਬੰਦੇ ਨਾਲ ਕਰੂੰਗਾ। ਅਸੀਂ ਕੰਮ ਕਰ ਰਹੇ ਹਾਂ ਸਟੋਰੀ ਤੇ ਬੜੇ ਸ਼ਾਂਤੀ ਨਾਲ, ਹਨਾ। ਆਪਾਂ ਨੂੰ ਹੁੰਦਾ ਵੀ ਏਕ ਮਾਰਾ ਸੋਲਿਡ ਮਾਰਾ।
ਮਿੱਟੀ ਮਿੱਟੀ ਦੋ ਤੋਂ ਪਹਿਲਾਂ ਵੀ ਤੁਹਾਡਾ ਪ੍ਰੋਜੈਕਟ ਆ ਰਿਹਾ ਹੁਣ ਚੰਗੇਜ਼।
ਉਹ ਉਹ ਚੰਗੇਜ਼ ਤਾਂ ਵੈਬ ਸੀਰੀਜ਼ ਹੈ, ਉਹਨੂੰ ਕਿਸੇ ਡੇਟ ਦੀ ਲੋੜ ਨਹੀਂ।
ਅੱਛਾ।
ਉਹ ਤਾਂ ਹਿੰਦੀ ਵੈਬ ਸੀਰੀਜ਼ ਆ, ਉਹ 'ਚ ਸਾਰੀ ਸਟਾਰ ਕਾਸਟ ਬੰਬੇ ਦੀ ਹੈ। ਮਤਲਬ ਜਿਹੜੇ ਵੈਬ ਸੀਰੀਜ਼ਾਂ 'ਚ ਲੋਕ ਕੰਮ ਕਰਦੇ ਨੇ, ਯਸ਼ਪਾਲ ਸ਼ਰਮਾ, ਚੇਤਨ ਚੰਦਰ ਤ੍ਰਿਪਾਠੀ, ਪ੍ਰਦੀਪ ਨਾਗਰ, ਉਜਵਲ ਚੋ, ਸਾਰੇ ਵੱਡੇ ਹੀ ਨੇ।
ਹਾਂ।
ਉਹ ਕਿਸੇ ਵੀ ਵਧੀਆ ਚੈਨਲ ਤੇ ਆ ਜਾਊ, ਕਿਸੇ ਵੀ ਡੇਟ ਆ ਜਾਊਗੀ ਉਹ, ਉਹਦਾ ਕੋਈ ਟੈਨਸ਼ਨ ਥੀਏਟਰਾਂ ਨਾਲ ਮੇਰਾ।
ਮਤਲਬ ਮਤਲਬ ਨੇੜੇ ਨੇੜੇ ਹੀ ਉਹਦਾ ਹੁਣ।
ਹਾਂ, ਐਡਿਟ ਹੋ ਗਿਆ ਤਕਰੀਬਨ ਤੇ ਹੁਣ ਡਬਿੰਗ ਸ਼ੁਰੂ ਹੋ ਗਈ।
ਜੇ ਸਾਡੇ ਪ੍ਰੋਗਰਾਮ ਤੁਹਾਨੂੰ ਚੰਗੇ ਲੱਗਦੇ ਨੇ ਤਾਂ ਤੁਸੀਂ ਸਾਡੀ ਸਪੋਰਟ ਕਰ ਸਕਦੇ ਹੋ। ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ, Facebook channel ਨੂੰ ਫੋਲੋ ਕਰ ਸਕਦੇ ਹੋ ਤੇ ਸਾਡੇ ਲਈ ਜੇ ਕੋਈ ਸੁਝਾਅ ਹੈ ਤਾਂ ਉਹ ਵੀ ਸਾਨੂੰ ਮੈਸੇਜ ਕਰ ਸਕਦੇ ਹੋ।